13 ਫਰਵਰੀ ਨੂੰ ਦਿੱਲੀ ਵੱਲ ਕੂਚ ਕਰਨ ਲਈ ਕਿਸਾਨਾਂ ਨੇ ਐਲਾਨ ਕੀਤਾ ਹੋਇਆ ਸੀ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਟਰਾਲੀਆਂ ਜਿਹੜੀਆਂ ਆਉਣੀਆਂ ਸ਼ੁਰੂ ਹੋ ਗਈਆਂ ਨੇ। ਇਹ ਮਹਿਲਾ ਚੌਂਕ ਦੇ ਵਿੱਚ ਜਿਹੜੇ ਇਕੱਠੇ ਹੋਏ ਸੀ ਕਿਸਾਨ ਤੇ ਖਨੌਰੀ ਬਾਰਡਰ ਨੂੰ ਇਹਨਾਂ ਨੇ ਚਾਲੇ ਪਾ ਦਿੱਤੇ ਨੇ। ਤਸਵੀਰਾਂ 'ਚ ਦੇਖੋ, ਬੜੀ ਲੰਬੀ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਟਰਾਲੀਆਂ ਹੈਗੀਆਂ, ਇਹ ਦਿੜਬਾ ਹੋ ਕੇ, ਪਾਤੜਾਂ ਹੋ ਕੇ ਇਹ ਖਨੌਰੀ ਪਹੁੰਚ ਰਹੀਆਂ ਨੇ ਟਰਾਲੀਆਂ, ਕਿਉਂਕਿ ਕਿਸਾਨਾਂ ਨੇ ਆਪਣਾ ਰਹਿਣ ਸਹਿਣ ਦਾ ਜਿਹੜਾ ਪ੍ਰਬੰਧ ਹੈ ਉਹ ਵਿੱਚ ਕੀਤਾ ਹੋਇਆ ਹੈ ਤੇ ਨਾਲ ਹੀ ਜਿਹੜਾ ਰਾਸ਼ਨ ਪਾਣੀ ਤੇ ਪ੍ਰਬੰਧ ਪੂਰਾ ਕਰਕੇ ਚੱਲੇ ਹੋਏ ਨੇ, ਕਿਉਂਕਿ ਜਿਹੜੀਆਂ ਸਰਕਾਰ ਨੇ ਮੰਗਾਂ ਸੀਗੀਆਂ ਉਹ ਕਿਸਾਨਾਂ ਦੀਆਂ ਨਹੀਂ ਮੰਨੀਆਂ, ਜਿਸ ਨੂੰ ਲੈ ਕੇ ਇਹ ਲਗਾਤਾਰ ਜਿਹੜੇ ਕਿਸਾਨ ਹੈ ਖਨੌਰੀ ਬਾਰਡਰ ਵੱਲ ਰਵਾਨਾ ਕਰ ਦਿੱਤਾ ਗਿਆ। ਵੱਡੀ ਗਿਣਤੀ 'ਚ ਜਿਹੜੇ ਕਿਸਾਨਾਂ ਦੇ ਟਰੈਕਟਰ ਟਰਾਲੀਆਂ, ਇੱਕ ਇੱਕ ਟਰੈਕਟਰ ਦੇ ਮਗਰ ਦੋ ਦੋ ਟਰਾਲੀਆਂ ਜਿਹੜੀਆਂ ਉਹਨਾਂ ਨੇ ਪਾਈਆਂ ਹੋਈਆਂ ਨੇ, ਉਸ ਨੂੰ ਲੈ ਕੇ ਇਹ ਪੂਰੀ ਤਿਆਰੀ ਦੇ ਵਿੱਚ ਚੱਲੇ ਨੇ। ਅਸੀਂ ਕੋਸ਼ਿਸ਼ ਵੀ ਕਰਾਂਗੇ ਵੀ ਕਿਸੇ ਕਿਸਾਨ ਨਾਲ ਜੇ ਗੱਲ ਹੋ ਸਕੇ, ਕਿਉਂਕਿ ਜਿਹੜੇ ਕਿਸਾਨ ਹੈਗੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੀਆਂ ਟਰਾਲੀਆਂ ਨੇ ਉਹ ਇੱਥੋਂ ਨਿਕਲ ਚੁੱਕੀਆਂ ਨੇ। ਅਸੀਂ ਤਸਵੀਰਾਂ 'ਚ ਤੁਹਾਨੂੰ ਦਿਖਾ ਰਹੇ ਹਾਂ, ਇਹ ਖਨੌਰੀ ਨੂੰ ਜਾਣ ਦਾ ਰਸਤਾ ਹੈਗਾ ਜਿਹੜਾ ਕਿ ਪਾਤੜਾਂ ਦਿੜਬਾ ਹੋ ਕੇ ਜਾਵੇਗਾ। ਉਸ ਤੋਂ ਬਾਅਦ ਖਨੌਰੀ ਬਾਰਡਰ ਤੇ ਕਿਸ ਤਰ੍ਹਾਂ ਦੇ ਹਾਲਾਤ ਹੁੰਦੇ ਆ ਉਹ ਦੇਖਣਾ ਹੋਵੇਗਾ। ਅਨਿਲ ਜੈਨ, ABP Sanjha, Sangrur.